ਮੈਂ ਤਾਂ ਭਾਜੀ ਬਾਅਦ ਚ ਆਇਆ, ਮੈਨੂੰ ਕੁਝ ਨਹੀਂ ਪਤਾ ਨਾ, ਮੈਂ ਮੈਨੂੰ ਕੁਝ ਨਹੀਂ ਪਤਾ ਜੀ ਇੱਥੇ ਗੱਲ ਦਾ।
ਅੱਛਾ, ਹੋਇਆ ਕਿਸੇ ਪਤਾ ਤਾਂ ਹੈ?
ਉਹਨਾਂ ਨੇ ਕਿਸੇ ਵਿਅਕਤੀ ਨੂੰ ਰੋਕਿਆ ਵੀ ਤੂੰ ਕਾਗਜ਼ ਦਿਖਾ, ਉਹਦੇ ਹੈਲਮਟ ਵਗੈਰਾ ਨਹੀਂ ਸੀ ਪਾਇਆ। ਉਹ ਇਹਨਾਂ ਨਾਲ ਬਹਿਸ ਕਰਨ ਲੱਗ ਗਿਆ, ਗਲਤ ਮਲਤ ਬੋਲਣ ਲੱਗ ਗਿਆ। ਮੈਂ ਉਸ ਤੋਂ ਬਾਅਦ ਜੀ ਕੁਝ ਮੀਡੀਆ ਕਰਮਚਾਰੀ ਵੀ ਚਲੋ ਕਵਰੇਜ ਕਰਨ ਲਈ ਮੌਕੇ ਤੇ ਪਹੁੰਚ ਗਏ। ਜਦੋਂ ਮੀਡੀਆ ਕਰਮਚਾਰੀ ਕਵਰੇਜ ਕਰ ਰਹੇ ਸੀ, ਇਹ ਉਹਨਾਂ ਨਾਲ ਵੀ ਗਾਲੀ ਗਲੋਚ ਕਰਨ ਲੱਗੇ। ਇੱਕ ਮੀਡੀਆ ਪਰਸਨ ਨੂੰ ਇਹਨਾਂ ਨੇ ਧੱਕਾ ਮੁੱਕੀ ਵੀ ਕੀਤੀ ਹੈ ਜੀ। ਜਦੋਂ ਪੁਲਿਸ ਨੇ ਮੀਡੀਆ ਕਰਮਚਾਰੀਆਂ ਨਾਲ ਜਦੋਂ ਇਹ ਹੱਥ ਹੱਥੋਂ ਪਾਈ ਕਰ ਰਹੇ ਸੀ, ਹਟਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਪੁਲਿਸ ਮੁਲਾਜ਼ਮਾਂ ਨਾਲ ਵੀ ਧੱਕੇ ਤੋਂ ਧੱਕਾ ਮੁੱਕੀ ਕੀਤੀ ਹੈ ਜੀ। ਉਸ ਤੋਂ ਨਹੀਂ, ਇੱਦਾਂ ਸੱਤਾ ਪਕਸ਼ ਦਾ ਤਾਂ ਕੋਈ ਨਾਮ ਨਹੀਂ ਲਿਆ ਜੀ ਇਹਨਾਂ ਨੇ। ਵੈਸੇ ਹੀ ਕਹਿ ਰਹੇ ਸੀ ਸਾਡੀ ਜਾਣ ਪਛਾਣ ਹੈਗੀ ਹੈ ਜੀ, ਸਾਡੇ ਕੋਈ ਯਾਰ ਦੋਸਤ ਨੇ ਜੀ, ਕੋਈ ਕੋਈ ਪੁਲਿਸ ਮੁਲਾਜ਼ਮ ਨੇ ਜਾਂ ਕੋਈ ਕੁਝ ਵੀ ਲਾ ਲਓ ਜੀ। ਜਦੋਂ ਪੁਲਿਸ ਮੁਲਾਜ਼ਮਾਂ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਮੀਡੀਆ ਨਾਲ ਬਦਤਮੀਜ਼ੀ ਨਾ ਕਰੋ, ਤਾਂ ਉਲਟਾ ਇਹ ਮੁਲਾਜ਼ਮਾਂ ਨਾਲ ਹੱਥੋਂ ਪਾਈ ਕਰਨ ਲੱਗ ਗਏ, ਸਾਨੂੰ ਧੱਕੇ ਮਾਰਨ ਲੱਗ ਗਏ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਲੋਕਾਂ ਦੇ ਵਿੱਚ ਸਹਿਣਸ਼ੀਲਤਾ ਇੰਨੀ ਘਟ ਗਈ ਹੈ ਕਿ ਉਹ ਕੋਈ ਸਾਹਮਣੇ ਨਹੀਂ ਦੇਖਦਾ ਵੀ ਅੱਗੇ ਪੁਲਿਸ ਵਾਲਾ ਆਇਆ, ਕੋਈ ਮੀਡੀਆ ਕਰਮੀ ਹੈ ਜਾਂ ਆਮ ਪਬਲਿਕ ਹੈ, ਉਹ ਸਾਰਿਆਂ ਨਾਲ ਬਦਸਲੂਕੀ ਹੀ ਕਰਦਾ ਹੈ। ਅਜਿਹਾ ਹੀ ਇੱਕ ਮਾਮਲਾ ਸਮਰਾਲਾ ਚੌਂਕ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਟ੍ਰੈਫਿਕ ਪੁਲਿਸ ਕਰਮਚਾਰੀ ਨੇ Activa ਸਵਾਰ ਵਿਅਕਤੀ ਕੋਲੋਂ ਰੋਕ ਕੇ ਕਾਗਜ਼ਾਂ ਦੀ ਮੰਗ ਕੀਤੀ, ਪਰ ਕਾਗਜ਼ ਨਾ ਹੋਣ ਕਾਰਨ ਪੁਲਿਸ ਕਰਮਚਾਰੀ ਵੱਲੋਂ ਕਿਹਾ ਜਾਂਦਾ ਵੀ ਇਹ ਦੋ ਸੌ ਸੱਤ ਦੇ ਵਿੱਚ ਇਹ ਗੱਡੀ ਬੰਦ ਕਰਨੀ ਪਵੇਗੀ। ਪਰ ਇਸ ਤੋਂ ਜਿਹੜਾ ਉਹ ਬੰਦਾ ਸੀਗਾ ਉਹ ਗੁੱਸੇ ਵਿੱਚ ਆ ਜਾਂਦਾ ਹੈ ਤੇ ਵਧੀਕੀ ਕਰਨ ਲੱਗ ਜਾਂਦਾ ਹੈ, ਪੁਲਿਸ ਮੁਲਾਜ਼ਮਾਂ ਦੇ ਨਾਲ ਬਦਸਲੂਕੀ ਕਰਨ ਲੱਗ ਜਾਂਦਾ ਹੈ। ਤੇ ਜਦੋਂ ਮੀਡੀਆ ਕਰਮਚਾਰੀ, ਇੱਕ ਪ੍ਰਿੰਟ ਮੀਡੀਆ ਦਾ ਪੱਤਰਕਾਰ ਜਦੋਂ ਇਸ ਮਾਮਲੇ ਦੀ ਜਾਣਕਾਰੀ ਲੈਣ ਵਾਸਤੇ ਮੌਕੇ ਤੇ ਜਾਂਦਾ ਤਾਂ ਉਕਤ ਵਿਅਕਤੀ ਜਿਹੜੇ ਸੀਗੇ ਉਸ ਦੇ ਨਾਲ ਵੀ ਜਿਹੜੇ ਬਦਸਲੂਕੀ ਕਰਨ ਲੱਗ ਕਰਨ ਲੱਗ ਜਾਂਦੇ ਨੇ। ਪੁਲਿਸ ਵਾਲਿਆਂ ਨੇ ਬਹੁਤ ਰੋਕਣ ਦੀ ਕੋਸ਼ਿਸ਼ ਕੀਤੀ ਪਰ ਉਹ ਨਹੀਂ ਹਟੇ, ਪੁਲਿਸ ਵਾਲਿਆਂ ਨੂੰ ਵੀ ਗਾਲੀ ਗਲੋਚ ਕਰਨ ਲੱਗੇ, ਈਵਨ ਕਿ ਪੁਲਿਸ ਵਾਲਿਆਂ ਦੇ ਉੱਤੇ ਹੱਥ ਵੀ ਚੱਕ ਦਿੱਤਾ। ਜ਼ੋਨ ਇੰਚਾਰਜ ਗਗਨਪ੍ਰੀਤ ਸਿੰਘ ਦੇ ਨਾਲ ਉਸ ਉਹਨਾਂ ਤਿੰਨਾਂ ਪਿਓ ਪੁੱਤ ਦੱਸੇ ਜਾ ਰਹੇ ਨੇ ਆਪਸ ਦੇ ਵਿੱਚ, ਤਿੰਨਾਂ ਵਿਅਕਤੀਆਂ ਨੇ ਗਗਨਪ੍ਰੀਤ ਜ਼ੋਨ ਇੰਚਾਰਜ ਟ੍ਰੈਫਿਕ ਦੇ ਜਿਹੜੇ ਹੈਗੇ ਉਹਨਾਂ ਦੇ ਨਾਲ ਵੀ ਮਾਰਕੁੱਟ ਕਰਨ ਦੀ ਕੋਸ਼ਿਸ਼ ਕੀਤੀ ਹੈ, ਧੱਕਾ ਮੁੱਕੀ ਕੀਤੀ ਹੈ। ਸੋ ਸੋ ਇਸੇ ਮਾਮਲਾ ਜੋ ਵੱਧਦਾ ਦੇਖ ਕੇ ਤੇ ਸੱਤ ਨੰਬਰ ਥਾਣਾ ਨੂੰ ਸੂਚਿਤ ਕੀਤਾ ਗਿਆ ਤੇ ਜਿਹਦੀ ਪੁਲਿਸ ਨੇ ਆ ਕੇ ਤਿੰਨਾਂ ਆਰੋਪੀਆਂ ਨੂੰ ਕਾਬੂ ਕਰਕੇ ਤੇ ਉਹਨਾਂ ਦੇ ਖਿਲਾਫ ਜਿਹੜੀ ਬਣਦੀ ਕਾਰਵਾਈ ਕੀਤੀ ਸ਼ੁਰੂ ਕਰ ਦਿੱਤੀ ਹੈ। ਹੁਣ ਤਸਵੀਰਾਂ ਤੁਹਾਨੂੰ ਨਾਲ ਦੀ ਨਾਲ ਸਕਰੀਨ ਤੇ ਨਜ਼ਰ ਆ ਰਹੀਆਂ ਨੇ, ਤੁਸੀਂ ਦੇਖੋ ਵੀ ਕਿਸ ਦੀ ਗਲਤੀ ਹੈ। ਤੇ ਜਿੱਥੇ ਤੱਕ ਸਾਡਾ ਤੇ ਸਾਡੇ ਨਾਲ ਇੰਸਪੈਕਟਰ ਗਗਨਪ੍ਰੀਤ ਜੀ ਮੌਜੂਦ ਨੇ, ਕਿਉਂਕਿ ਇਹਨਾਂ ਦੇ ਸਾਹਮਣੇ ਹੀ ਜੋ ਮਾਮਲਾ ਹੋਇਆ ਸੀਗਾ, ਅਸੀਂ ਵੀ ਉੱਥੇ ਮੌਕੇ ਤੇ ਮੌਜੂਦ ਸੀਗੀ। ਜਿਹੜੇ ਉਹ ਤਿੰਨ ਬੰਦੇ ਸੀਗੇ ਤੇ ਉਹ ਮੀਡੀਆ ਕਰਮੀਆਂ ਨਾਲ ਵੀ ਉਹ ਬਦਤਮੀਜ਼ੀ ਕਰ ਰਹੇ ਸੀਗੇ ਤੇ ਪੁਲਿਸ ਵਾਲਿਆਂ ਨਾਲ ਵੀ ਬਦਤਮੀਜ਼ੀ ਕੀਤੀ ਹੈ। ਸਰ, ਕੀ ਮਾਮਲਾ ਸੀਗਾ ਉੱਥੇ ਵੀ, ਕੀ ਹੋਇਆ ਸੀਗਾ, ਇਹ ਕਦੋਂ ਦਾ ਮਾਮਲਾ ਹੈ?
ਇਹ ਆਪਣੇ ਜੀ ਐਸਆਈ ਬਲਵਿੰਦਰ ਸਿੰਘ ਜੀ ਉੱਥੇ ਤੈਨਾਤ ਸੀਗੇ ਜੀ ਸਮਰਾਲਾ ਚੌਂਕ 'ਚ। ਉਹਨਾਂ ਨੇ ਕਿਸੇ ਵਿਅਕਤੀ ਨੂੰ ਰੋਕਿਆ ਵੀ ਤੂੰ ਕਾਗਜ਼ ਦਿਖਾ, ਉਹਦੇ ਹੈਲਮਟ ਵਗੈਰਾ ਨਹੀਂ ਸੀ ਪਾਇਆ। ਉਹ ਇਹਨਾਂ ਨਾਲ ਬਹਿਸ ਕਰਨ ਲੱਗ ਗਿਆ, ਗਲਤ ਮਲਤ ਬੋਲਣ ਲੱਗ ਗਿਆ। ਮੇਰਾ ਉੱਥੇ ਆਫਿਸ ਨੇੜੇ ਹੀ ਹੈ, ਜਿਨ੍ਹਾਂ ਨੇ ਮੈਨੂੰ ਵੀ ਬੁਲਾ ਲਿਆ, ਮੈਂ ਵੀ ਪਹੁੰਚ ਗਿਆ ਜੀ ਮੌਕੇ ਤੇ।
ਜਦੋਂ ਇਹਨਾਂ ਨੂੰ ਸਮਝਾਇਆ, ਇਹ ਮੇਰੇ ਨਾਲ ਵੀ ਬਹਿਸ ਕਰਨ ਲੱਗ ਗਏ। ਇਹਨੇ ਆਪਦੇ ਫਾਦਰ ਨੂੰ ਤੇ ਆਪਦੇ ਬ੍ਰਦਰ ਨੂੰ ਬੁਲਾ ਲਿਆ ਜੀ ਘਰੋਂ ਫੋਨ ਕਰਕੇ। ਉਸ ਤੋਂ ਬਾਅਦ ਜੀ ਕੁਝ ਮੀਡੀਆ ਕਰਮਚਾਰੀ ਵੀ ਚਲੋ ਕਵਰੇਜ ਕਰਨ ਲਈ ਮੌਕੇ ਤੇ ਪਹੁੰਚ ਗਏ। ਜਦੋਂ ਮੀਡੀਆ ਕਰਮਚਾਰੀ ਕਵਰੇਜ ਕਰ ਰਹੇ ਸੀ, ਇਹ ਉਹਨਾਂ ਨਾਲ ਵੀ ਗਾਲੀ ਗਲੋਚ ਕਰਨ ਲੱਗੇ। ਇੱਕ ਮੀਡੀਆ ਪਰਸਨ ਨੂੰ ਇਹਨਾਂ ਨੇ ਧੱਕਾ ਮੁੱਕੀ ਵੀ ਕੀਤੀ ਹੈ ਜੀ ਤੇ ਧੱਕੇ ਧੁੱਕੇ ਵੀ ਮਾਰੇ ਨੇ। ਉਸ ਤੋਂ ਬਾਅਦ ਵਿੱਚ ਜਦੋਂ ਨਾ ਹਟੇ ਜੀ, ਫਿਰ ਅਸੀਂ ਥਾਣੇ ਸੱਤ ਨੰਬਰ ਇਨਫੋਰਮ ਕੀਤਾ ਜੀ। ਜਦੋਂ ਪੁਲਿਸ ਨੇ ਮੀਡੀਆ ਕਰਮਚਾਰੀਆਂ ਨਾਲ ਜਦੋਂ ਇਹ ਹੱਥ ਹੱਥੋਂ ਪਾਈ ਕਰ ਰਹੇ ਸੀ, ਹਟਾਉਣ ਦੀ ਕੋਸ਼ਿਸ਼ ਕੀਤੀ, ਤਾਂ ਇਹਨਾਂ ਨੇ ਪੁਲਿਸ ਮੁਲਾਜ਼ਮਾਂ ਨਾਲ ਵੀ ਧੱਕੇ ਤੋਂ ਧੱਕਾ ਮੁੱਕੀ ਕੀਤੀ ਹੈ ਜੀ ਉਸ ਟਾਈਮ ਜੀ।
ਤੇ ਹੁਣ ਸਰ ਇਹਨਾਂ ਨੂੰ ਕੀ ਇਹਨਾਂ ਤੇ ਕਾਰਵਾਈ ਹੋਈ ਹੈ?
ਅਸੀਂ ਸਟੇਟਮੈਂਟ ਲਿਖਾ ਦਿੱਤੀ ਜੀ ਇੱਥੇ ਥਾਣਾ ਡਿਵੀਜ਼ਨ ਨੰਬਰ ਸੱਤ, ਜੋ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਉਹ ਥਾਣਾ ਡਿਵੀਜ਼ਨ ਨੰਬਰ ਸੱਤ ਵਾਲੇ ਕਰ ਰਹੇ ਜੀ।
ਸਰ, ਇਹ ਕੋਈ ਅ, ਸੱਤਾ ਅ, ਪਕਸ਼ ਦੇ ਵਿੱਚ ਕੋਈ ਕੋਈ ਫੋਨ ਵਗੈਰਾ ਕਰਾਉਣ ਦੀ ਕੋਸ਼ਿਸ਼ ਕਰਦੇ ਸੀਗੇ ਜਾਂ ਕੋਈ ਇਹ ਧਮਕਾਉਣ ਦੀ ਕੋਸ਼ਿਸ਼ ਕਰਦੇ ਸੀ ਵੀ ਸਾਡੀ ਉੱਚੀ ਪਹੁੰਚ ਹੈ?
ਨਹੀਂ, ਇੱਦਾਂ ਸੱਤਾ ਪਕਸ਼ ਦਾ ਤਾਂ ਕੋਈ ਨਾਮ ਨਹੀਂ ਲਿਆ ਜੀ ਇਹਨਾਂ ਨੇ। ਵੈਸੇ ਹੀ ਕਹਿ ਰਹੇ ਸੀ ਸਾਡੀ ਜਾਣ ਪਛਾਣ ਹੈਗੀ ਹੈ ਜੀ, ਸਾਡੇ ਕੋਈ ਯਾਰ ਦੋਸਤ ਨੇ ਜੀ, ਕੋਈ ਕੋਈ ਪੁਲਿਸ ਮੁਲਾਜ਼ਮ ਨੇ ਜਾਂ ਕੋਈ ਕੁਝ ਵੀ ਲਾ ਲਓ ਜੀ।
ਸਮਰਾਲਾ ਚੌਂਕ ਦੇ ਵਿੱਚ
ਸਾਡੇ ਅਸੀਂ ਬਲਵਿੰਦਰ ਸਿੰਘ ਜੀ ਨੇ ਜੀ, ਇਹ ਟ੍ਰੈਫਿਕ ਵਿੱਚ ਤਾਇਨਾਤ ਨੇ ਜੀ ਉੱਥੇ। ਇਹਨਾਂ ਨੇ ਇੱਕ Activa ਸਵਾਰ ਨੂੰ ਰੋਕਿਆ ਸੀਗਾ ਜੀ। ਉਹ ਰੋਕਣ ਤੇ ਉਹ ਬਦਤਮੀਜ਼ੀ ਕਰਨ ਲੱਗ ਗਿਆ ਜੀ ਇਹਨਾਂ ਨਾਲ। ਮੈਂ ਉੱਥੇ ਮੌਕੇ ਤੇ ਸੀ, ਇਹਨਾਂ ਨੇ ਮੈਨੂੰ ਵੀ ਬੁਲਾ ਲਿਆ ਜੀ। ਮੈਂ ਵੀ ਚਲੋ ਉਹਨੂੰ ਸਮਝਾਇਆ ਜੀ, ਉਹ ਫਿਰ ਵੀ ਬਦਤਮੀਜ਼ੀ ਕਰੀ ਗਿਆ। ਇਸ ਤੋਂ ਬਾਅਦ ਉਹਨੇ ਆਪਦੇ ਘਰ ਫੋਨ ਕਰਕੇ ਆਪਦੇ ਫਾਦਰ ਨੂੰ ਤੇ ਆਪਦੇ ਬ੍ਰਦਰ ਨੂੰ ਬੁਲਾ ਲਿਆ ਜੀ। ਉਹ ਵੀ ਆ ਕੇ ਮਤਲਬ ਮੁਲਾਜ਼ਮਾਂ ਨਾਲ ਬਦਤਮੀਜ਼ੀ ਕਰਨ ਲੱਗ ਗਏ ਜੀ। ਉਸ ਤੋਂ ਬਾਅਦ ਮੀਡੀਆ ਪਰਸਨ ਜਦੋਂ ਕਵਰੇਜ ਕਰ ਰਹੇ ਸੀਗੇ ਜੀ, ਕੁਝ ਮੀਡੀਆ ਦੇ ਪਰਸਨ ਵੀ ਉੱਥੇ ਆ ਗਏ ਜੀ। ਇਹ ਵਿਅਕਤੀ ਉਹਨਾਂ ਨਾਲ ਵੀ ਬਦਤਮੀਜ਼ੀ ਕਰਨ ਲੱਗੇ, ਉਹਨਾਂ ਨੂੰ ਧੱਕੇ ਧੁੱਕੇ ਮਾਰਨ ਲੱਗੇ ਮੀਡੀਆ ਪਰਸਨ ਨੂੰ। ਜਦੋਂ ਪੁਲਿਸ ਮੁਲਾਜ਼ਮਾਂ ਨੇ ਇਹਨੂੰ ਰੋਕਣ ਦੀ ਕੋਸ਼ਿਸ਼ ਕੀਤੀ ਵੀ ਮੀਡੀਆ ਨਾਲ ਬਦਤਮੀਜ਼ੀ ਨਾ ਕਰੋ, ਤਾਂ ਉਲਟਾ ਇਹ ਮੁਲਾਜ਼ਮਾਂ ਨਾਲ ਹੱਥੋਂ ਪਾਈ ਕਰਨ ਲੱਗ ਗਏ, ਸਾਨੂੰ ਧੱਕੇ ਮਾਰਨ ਲੱਗ ਗਏ। ਤੇ ਉਸ ਤੋਂ ਬਾਅਦ ਅਸੀਂ ਥਾਣਾ ਸੱਤ ਨੰਬਰ ਜਿਹੜਾ ਇੱਥੇ ਇਨਫੋਰਮ ਕਰ ਦਿੱਤਾ ਜੀ ਤੇ ਇਹ ਮੌਕੇ ਤੇ ਪਹੁੰਚ ਗਏ ਜੀ। ਸਟੇਟਮੈਂਟ ਇਹਨਾਂ ਨੂੰ ਲਿਖਾ ਦਿੱਤੀ ਹੈ ਜੀ ਪਹਿਲਾਂ ਹੀ ਉੱਥੇ, ਤੇ ਜੋ ਕਾਨੂੰਨ ਮੁਤਾਬਕ ਕਾਰਵਾਈ ਹੈ ਸੱਤ ਨੰਬਰ ਡਿਵੀਜ਼ਨ ਵਾਲੇ ਕਰ ਰਹੇ ਆ ਜੀ।
ਸਰ, ਸੁਣਨ ਚ ਆਇਆ ਉਹ ਲੇਡੀਜ਼ ਨੂੰ ਵੀ ਧੱਕੇ ਮਾਰੇ ਜਾਂ ਗਾਲਾਂ ਕੱਢ ਰਹੇ ਸੀ ਜੀ ਉੱਥੇ।
ਉਹ ਹਾਂਜੀ, ਉਹ ਵੈਰੀਫਾਈ ਦਾ ਮੈਟਰ ਹੈਗਾ ਜੀ, ਆਪਾਂ ਲਿਖਾ ਦਿੱਤੀ ਸਟੇਟਮੈਂਟ ਇਹਦੇ 'ਚ। ਕੁਝ ਦੱਸ
ਸਰ, ਉਹ ਮੁਲਾਜ਼ਮਾਂ ਦੇ ਜਿਹੜਾ ਹੱਥ ਚੱਕਿਆ ਜੀ ਇਹ।
ਪੱਤਰਕਾਰ ਮੌਕੇ ਤੇ ਸੀਗੇ ਜੀ, ਮੀਡੀਆ ਪਰਸਨ ਮੌਕੇ ਤੇ ਸੀ, ਉਹਨਾਂ ਨੇ ਬਣਾਈ ਹੈ ਜੀ ਸਾਰੇ ਚੀਜ਼ ਦੀ ਵੀਡੀਓਗ੍ਰਾਫੀ ਜੀ ਇਹਦੀ ਜੀ।
ਸਰ, ਜਿਹੜਾ ਤੀਸਰਾ ਬੰਦਾ ਸੀ ਉਹ ਫੜਿਆ ਗਿਆ ਜੀ?
ਜੀ ਦੋ ਜਣੇ ਇਹ ਫੜੇ ਗਏ ਨੇ ਜੀ ਉੱਥੇ ਮੌਕੇ ਤੋਂ ਡਿਟੇਨ ਕਰ ਲਏ ਸੀਗੇ ਜੀ ਦੋ ਜਣੇ।
ਇਹ ਰਹਿਣ ਵਾਲੇ ਕਿੱਥੇ ਦੇ ਜੀ?
ਇਹ ਥਾਣਾ ਡਿਵੀਜ਼ਨ ਨੰਬਰ ਤਿੰਨ ਦਾ ਏਰੀਆ ਪੈਂਦਾ ਜੀ, ਇਸਲਾਮਗੰਜ ਚੌਂਕ, ਉੱਥੋਂ ਦੇ ਰਹਿਣ ਵਾਲੇ ਆ ਜੀ।
ਸਰ
ਇਹ Activa ਤੇ ਜਾ ਰਿਹਾ ਸੀਗਾ ਜੀ ਮੁੰਡਾ ਸਮਾਨ ਲੈ ਕੇ ਜੀ।
ਇਹਨਾਂ ਕੋਲ ਕੋਈ ਕਾਗਜ਼ ਪੱਤਰ ਹੈ ਨਹੀਂ ਸੀ ਕੋਈ, ਕੀ ਚੱਕਰ ਸੀ?
ਇਹਨਾਂ ਕੋਲ ਕੋਈ ਕਾਗਜ਼ ਪੱਤਰ ਵੀ ਨਹੀਂ ਸੀ। ਇਹਨਾਂ ਨੇ ਤਾਂ ਸਿਰਫ ਇਹੀ ਰੋਕਿਆ ਵੀ ਕਾਕਾ ਤੇਰੇ ਕੋਲ ਨਾ ਹੈਲਮਟ ਪਾਇਆ ਵੀ ਜਾਂ ਤੇਰੇ ਕੋਲ ਕੋਈ ਕਾਗਜ਼ ਦਿਖਾ ਦੇ, ਬਸ ਇਸ ਗੱਲ ਤੋਂ ਬਹਿਸ ਕਰਨ ਲੱਗ ਗਿਆ ਜੀ, ਗਾਲੀ ਗਲੋਚ ਕਰਨ ਲੱਗ ਗਿਆ।
ਠੀਕ ਹੈ।
ਓਕੇ, ਅਸੀਂ ਸਟੇਟਮੈਂਟ ਲਿਖਵਾ ਦਿੱਤੀ ਹੈ ਜੀ ਇਹਨਾਂ ਦੇ ਡਿਊਟੀ ਆਫੀਸਰ ਨੂੰ ਜੀ।
ਤੇ ਸਰ, ਹੁਣ ਕੀ ਕਾਰਵਾਈ ਇਹਨਾਂ ਦੇ ਖਿਲਾਫ?
ਉਹ ਕਾਨੂੰਨ ਮੁਤਾਬਕ ਕਾਰਵਾਈ ਤੁਹਾਨੂੰ ਸੱਤ ਨੰਬਰ ਥਾਣੇ ਵਾਲੇ ਕਰ ਰਹੇ ਨੇ, ਤੁਸੀਂ ਇਹਨਾਂ ਕੋਲ ਪਤਾ ਕਰ ਲਓ ਜੀ।
ਸੋ ਤੁਸੀਂ ਸੁਣਿਆ ਵੀ ਇਹ ਗਗਨਪ੍ਰੀਤ ਅ, ਸਿੰਘ ਸੀਗੇ, zone incharge, traffic zone incharge ਸੀਗੇ। ਸੋ ਇਹਨਾਂ ਦੇ ਨਾਲ ਵੀ ਬਦਤਮੀਜ਼ੀ ਹੋਈ ਹੈ, ਹੋਰ ਜਿਹੜੇ ਪੁਲਿਸ ਕਰਮਚਾਰੀ ਸੀ ਇਹਨਾਂ ਨਾਲ ਵੀ ਬਦਤਮੀਜ਼ੀ ਹੋਈ ਹੈ। ਵੀਡੀਓ ਤੁਸੀਂ ਨਾਲ ਦੀ ਨਾਲ ਦੇਖ ਰਹੇ ਹੋ ਤੇ ਤੁਹਾਡਾ ਇਸ ਮਾਮਲੇ ਦੇ ਵਿੱਚ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.